ਦੋਸਤੋ, ਜਦੋਂ ਅਸੀਂ ਫਿਕਸਡ ਡਿਪੋਜ਼ਿਟ ਜਾਂ ਫਿਰ ਐਫ ਡੀ ਕਰਵਾਉਂਦੇ ਹਾਂ ਤਾਂ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ ਅਤੇ ਸਾਨੂੰ ਘੱਟ ਵਿਆਜ ਦੇ ਨਾਲ ਸੰਤੁਸ਼ਟ ਹੋਣਾ ਪੈਂਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਦੱਸਾਂਗਾ ਜਿਸ ਦੇ ਵਿੱਚ ਤੁਸੀਂ ਘੱਟ ਸਮੇਂ ਦੀ ਐਫ ਡੀ ਦੇ ਵਿੱਚ ਵੀ ਜ਼ਿਆਦਾ ਵਿਆਜ ਹਾਸਲ ਕਰ ਸਕਦੇ ਹੋ। ਦੂਜੇ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਵਿਆਜ ਦੇ ਨਾਲ ਮਾਲੋ ਮਾਲ ਹੋ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਘੱਟ ਸਮੇਂ ਦੇ ਵਿੱਚ ਵੱਧ ਵਿਆਜ ਹਾਸਲ ਕਰਨ ਦਾ ਤਰੀਕਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਹੁਣ ਦੋਸਤੋ, ਜਦੋਂ ਅਸੀਂ ਐਫ ਡੀ ਕਰਵਾਉਣੀ ਹੁੰਦੀ ਹੈ ਤਾਂ ਅਸੀਂ ਵਿਆਜ ਦੀ ਦਰ ਦੇ ਉੱਪਰ ਬਹੁਤਾ ਧਿਆਨ ਨਹੀਂ ਦਿੰਦੇ। ਸਾਨੂੰ ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਉਸ ਨੂੰ ਮੰਨ ਕੇ ਅਸੀਂ ਅਸੀਂ ਪਹਿਲਾਂ ਹੀ ਸੋਚ ਕੇ ਆਏ ਹੁੰਦੇ ਹਾਂ ਕਿ ਅਸੀਂ ਇੱਕ ਸਾਲ ਦੇ ਲਈ, ਦੋ ਸਾਲ ਦੇ ਲਈ, ਤਿੰਨ ਸਾਲ ਦੇ ਲਈ ਜਾਂ ਪੰਜ ਸਾਲ ਦੇ ਲਈ ਕਿੰਨੀ ਦੇਰ ਲਈ ਐਫ ਡੀ ਕਰਵਾਉਣੀ ਹੈ। ਸੋ ਅਸੀਂ ਅਧਿਕਾਰੀ ਨੂੰ ਕਹਿੰਦੇ ਹਾਂ ਕਿ ਇੰਨੇ ਸਾਲ ਦੀ ਅਸੀਂ ਐਫ ਡੀ ਕਰਵਾਉਣੀ ਹੈ, ਤਾਂ ਅਧਿਕਾਰੀ ਸਾਨੂੰ ਦੱਸਦੇ ਨੇ ਕਿ ਇੰਨਾ ਵਿਆਜ ਲੱਗੇਗਾ, ਤਾਂ ਅਸੀਂ ਕਹਿੰਦੇ ਹਾਂ ਠੀਕ ਹੈ ਜੀ, ਐਫ ਡੀ ਕਰ ਦਿਓ, ਤਾਂ ਸਾਡੀ ਐਫ ਡੀ ਕਰ ਦਿੱਤੀ ਜਾਂਦੀ ਹੈ। ਲੇਕਿਨ ਐਫ ਡੀ ਕਰਵਾਉਣ ਤੋਂ ਪਹਿਲਾਂ ਜੇਕਰ ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਲਓ ਤਾਂ ਫਿਰ ਤੁਸੀਂ ਐਫ ਡੀ ਦੇ ਉੱਪਰ ਵਾਧੂ ਵਿਆਜ ਹਾਸਲ ਕਰ ਸਕਦੇ ਹੋ। ਦੋਸਤੋ, ਬੈਂਕਾਂ ਦੇ ਵੱਲੋਂ ਵੱਖ-ਵੱਖ ਸਮੇਂ ਦੀ ਐਫ ਡੀ ਦੇ ਲਈ ਵੱਖ-ਵੱਖ ਵਿਆਜ ਦਰਾਂ ਨਿਸ਼ਚਿਤ ਕੀਤੀਆਂ ਹੁੰਦੀਆਂ ਨੇ। ਸੋ ਤੁਹਾਨੂੰ ਡਿਸਾਈਡ ਕਰਨਾ ਪਵੇਗਾ ਕਿ ਤੁਹਾਡੇ ਲਈ ਕਿਹੜੀ ਵਿਆਜ ਦੀ ਦਰ ਵਧੀਆ ਹੈ। ਬੇਸ਼ੱਕ ਇਹ ਵਿਆਜ ਇੱਕੋ ਸਮੇਂ ਦੇ ਵਿੱਚ ਕਿਸੇ ਹੋਰ ਬੈਂਕ ਦੇ ਵਿੱਚ ਘੱਟ ਜਾਂ ਵੱਧ ਹੋ ਸਕਦਾ ਹੈ। ਤੁਹਾਨੂੰ ਐਫ ਡੀ ਕਰਵਾਉਣ ਤੋਂ ਪਹਿਲਾਂ ਦੋ ਚੀਜ਼ਾਂ ਦੇ ਉੱਪਰ ਕੇਵਲ ਧਿਆਨ ਦੇਣਾ ਪਵੇਗਾ। ਪਹਿਲੀ ਚੀਜ਼ ਕਿਹੜੀ ਹੈਗੀ ਹੈ ਕਿ ਤੁਸੀਂ ਕਿੰਨੇ ਸਮੇਂ ਦੇ ਲਈ ਐਫ ਡੀ ਕਰਨੀ ਹੈਗੀ ਹੈ। ਤੁਹਾਡੀ ਇੱਛਾ ਉਸ ਦੇ ਉੱਪਰ ਤੁਸੀਂ ਨਾ ਜਾਓ, ਤੁਸੀਂ ਇਹ ਦੇਖੋਗੇ ਕਿੰਨੇ ਸਮੇਂ ਦੀ ਐਫ ਡੀ ਕਰਕੇ ਮੈਨੂੰ ਵਿਆਜ ਵੱਧ ਮਿਲ ਸਕਦਾ ਹੈ। ਦੂਜੀ ਚੀਜ਼ ਹੈਗੀ ਵਿਆਜ ਦੀ ਦਰ ਅਤੇ ਕਿੰਨੇ ਸਮੇਂ ਦੇ ਵਿੱਚ ਕਿੰਨਾ ਵਿਆਜ ਮਿਲ ਰਿਹਾ ਹੈ, ਕਿਉਂਕਿ ਐਫ ਡੀਆਂ ਕੁਝ ਦਿਨ ਤੋਂ ਲੈ ਕੇ ਕਈ ਸਾਲਾਂ ਤੱਕ ਦੀਆਂ ਤੁਸੀਂ ਕਰ ਸਕਦੇ ਹੋ ਅਤੇ ਬੈਂਕਾਂ ਦੇ ਵੱਲੋਂ ਵੱਖ-ਵੱਖ ਸਮੇਂ ਦਾ ਵੱਖ-ਵੱਖ ਵਿਆਜ ਨਿਸ਼ਚਿਤ ਕੀਤਾ ਹੁੰਦਾ ਹੈ। ਸੋ ਦੋਸਤੋ, ਮੈਂ ਤੁਹਾਨੂੰ H D F C bank ਦਾ ਇੱਕ ਨਮੂਨਾ ਤੁਹਾਨੂੰ ਅੱਜ ਦਿਖਾਨਾ ਕਿ H D F C bank ਦੇ ਵੱਲੋਂ ਅੱਜ ਦੇ ਦਿਨ ਦੇ ਵਿੱਚ ਕਿੰਨਾ ਵਿਆਜ ਕਿੰਨੇ ਸਮੇਂ ਦੀਆਂ ਵੱਖ-ਵੱਖ ਐਫ ਡੀਆਂ ਦੇ ਉੱਪਰ ਦਿੱਤਾ ਜਾ ਰਿਹਾ ਹੈ। ਹੁਣ ਮੈਂ ਨਮੂਨੇ ਦੇ ਵਜੋਂ ਤੁਹਾਨੂੰ H D F C bank ਦੀ ਐਫ ਡੀ ਦੀਆਂ ਵਿਆਜ ਦੀ ਦਰਾਂ ਚੈੱਕ ਕਰਕੇ ਦਿਖਾਨਾ ਕਿ ਸਾਡੇ ਲਈ ਕਿਹੜੀ ਫਾਇਦੇਮੰਦ ਹੋਵੇਗੀ। H D F C ਦੀ ਐਪ ਦੇ ਵਿੱਚ ਆਪਾਂ ਚੱਲ ਕੇ ਇਸ ਚੀਜ਼ ਨੂੰ ਚੈੱਕ ਕਰਾਂਗੇ। ਪਹਿਲਾਂ ਆਪਾਂ ਇਸ ਨੂੰ ਲੌਗਇਨ ਕਰ ਲਵਾਂਗੇ। ਹੁਣ ਲੌਗਇਨ ਕਰਨ ਤੋਂ ਬਾਅਦ ਆਪਾਂ ਫਿਕਸਡ ਡਿਪੋਜ਼ਿਟ ਦੇ ਵਿੱਚ ਚੱਲਾਂਗੇ ਅਤੇ ਫਿਕਸਡ ਡਿਪੋਜ਼ਿਟ ਦੇ ਵਿੱਚ ਜਾ ਕੇ ਦੇਖਾਂਗੇ ਕਿ ਸਾਨੂੰ ਕਿਹੜੀ ਕਿਹੜੀ ਦਰ ਦੇ ਨਾਲ ਵਿਆਜ ਜੋ ਬੈਂਕ ਹੈਗਾ ਉਹ ਇਸ ਵਕਤ ਆਫਰ ਕਰ ਰਿਹਾ ਹੈਗਾ। ਸੇਵ ਦੇ ਵਿੱਚ ਜਾ ਕੇ ਜਦੋਂ ਆਪਾਂ ਡਿਪੋਜ਼ਿਟ ਦੇ ਵਿੱਚ ਜਾਵਾਂਗੇ ਤਾਂ ਉਸ ਤੋਂ ਬਾਅਦ ਸਾਨੂੰ ਕੁਝ ਆਪਸ਼ਨਾਂ ਐਕਸ਼ਨ ਦੇ ਨੀਚੇ ਨਜ਼ਰ ਆ ਰਹੀਆਂ, view interest rate, open fixed deposit and open tax saver deposit. ਆਪਾਂ ਫਿਕਸਡ ਡਿਪੋਜ਼ਿਟ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਓਪਨ ਫਿਕਸਡ ਡਿਪੋਜ਼ਿਟ ਦੇ ਉੱਪਰ ਜਦੋਂ ਜਾਂਦੇ ਹਾਂ ਤਾਂ ਉਸ ਤੋਂ ਤਾਂ ਉਸ ਤੋਂ ਬਾਅਦ ਸਾਨੂੰ ਨਜ਼ਰ ਆ ਰਿਹਾ ਹੈਗਾ ਲਿਖਿਆ ਹੋਇਆ ਬੈਂਕ ਨੇ ਕਿ ਮਿਨੀਮਮ ਅਮਾਉਂਟ ਪੰਜ ਹਜ਼ਾਰ ਦੀ ਐਫ ਡੀ ਮਿਨੀਮਮ ਹੋਵੇਗੀ ਅਤੇ view interest rate view interest rate ਵਾਲਾ ਨੀਚੇ ਨੀਲੇ ਰੰਗ ਦੇ ਵਿੱਚ ਇੱਕ ਆਪਸ਼ਨ ਨਜ਼ਰ ਆ ਰਹੀ ਹੈ। ਅਸੀਂ ਇੱਥੋਂ ਹੁਣ ਚੈੱਕ ਕਰ ਸਕਦੇ ਹਾਂ ਕਿ ਵਿਆਜ ਦੀ ਦਰ ਸਾਨੂੰ ਕਿੰਨੀ ਮਿਲੇਗੀ ਐਫ ਡੀ ਦੇ ਉੱਪਰ। ਜਦੋਂ ਆਪਾਂ ਇਸ ਦੇ ਵਿਊ ਇੰਟਰਸਟ ਰੇਟ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਫਿਰ ਇਸ ਦੇ ਵਿੱਚ ਕੁਝ ਆਪਸ਼ਨਾਂ ਸਾਨੂੰ ਨਜ਼ਰ ਆ ਰਹੀਆਂ ਨੇ। Fixed deposit interest rate less than ਦੋ ਕਰੋੜ, ਦੋ ਕਰੋੜ ਤੋਂ ਘੱਟ ਵਾਲੀ ਜੋ ਐਫ ਡੀ ਕਰਨੀ ਹੈਗੀ ਉਸ ਦਾ rate of interest ਇਹਨਾਂ ਨੇ ਇੱਥੇ ਦੱਸਿਆ ਹੋਇਆ ਹੈ। ਤਾਂ ਆਪਾਂ ਇਸ ਨੂੰ ਕਲਿੱਕ ਕਰ ਲੈਂਦੇ ਹਾਂ। ਇਸ ਨੂੰ ਕਲਿੱਕ ਕਰਕੇ ਆਪਾਂ ਨੀਚੇ ਸਕਰੋਲ ਕਰਕੇ ਜਾਵਾਂਗੇ ਤਾਂ ਆਹ ਦੇਖੋ, ਇਹ ਹੈਗਾ ਇਸ ਵਕਤ ਇਹਨਾਂ ਨੇ H D F C bank ਵਾਲੇ ਇਸ ਵਕਤ ਇਹ ਵਾਲਾ ਵਿਆਜ ਦੀ ਦਰਾਂ ਤੁਹਾਨੂੰ ਫਿਕਸਡ ਡਿਪੋਜਿਟ ਦੇ ਉੱਪਰ ਦੇ ਰਹੇ ਨੇ। ਸੋ ਸਾਨੂੰ ਇਸ ਦੇ ਵਿੱਚੋਂ ਚੂਜ਼ ਕਰ ਲੈਣਾ ਚਾਹੀਦਾ ਕਿ ਸਾਨੂੰ ਸਭ ਤੋਂ ਵਧੀਆ ਵਿਆਜ ਦੀ ਦਰ ਕਿੱਥੇ ਮਿਲ ਰਹੀ ਹੈ ਤੇ ਕਿੰਨੇ ਸਮੇਂ ਦੇ ਲਈ ਮਿਲ ਰਹੀ ਹੈ। ਸੋ ਇੱਕ ਵਾਰੀ ਆਪਾਂ ਨਜ਼ਰ ਮਾਰ ਲਈਏ, ਸੱਤ ਤੋਂ ਚੌਦਾਂ ਦਿਨ ਦੇ ਲਈ ਤਿੰਨ ਪਰਸੈਂਟ ਦੇ ਰਹੇ ਨੇ, ਪੰਦਰਾਂ ਤੋਂ ਉਨੱਤੀ ਦਿਨ ਲਈ ਤਿੰਨ ਪਰਸੈਂਟ ਦੇ ਰਹੇ ਨੇ, ਤੀਹ ਤੋਂ ਪੰਤਾਲੀ ਦਿਨ ਲਈ ਸਾਢੇ ਤਿੰਨ ਪਰਸੈਂਟ ਦੇ ਰਹੇ ਨੇ। ਇਸੇ ਤਰ੍ਹਾਂ ਵੱਧਦਾ ਵੱਧਦਾ ਅੱਗੇ ਜਾ ਕੇ ਛੇ ਮਹੀਨੇ ਇੱਕ ਦਿਨ ਤੋਂ ਲੈ ਕੇ ਨੌਂ ਮਹੀਨੇ ਤੱਕ ਪੰਜ ਪੁਆਇੰਟ ਪਝੱਤਰ ਪਰਸੈਂਟ ਦੇ ਰਹੇ ਨੇ। ਹੋਰ ਆਪਾਂ ਅੱਗੇ ਚੱਲ ਜਾਈਏ ਤਾਂ ਇੱਕ ਸਾਲ ਤੋਂ ਲੈ ਕੇ ਪੰਦਰਾਂ ਮਹੀਨੇ ਤੱਕ, ਬਾਰਾਂ ਮਹੀਨੇ, ਜਾਣੀ ਕਿ ਬਾਰਾਂ ਮਹੀਨੇ ਤੋਂ ਪੰਦਰਾਂ ਮਹੀਨੇ ਤੱਕ ਛੇ ਪੁਆਇੰਟ ਸੱਠ ਪਰਸੈਂਟ ਦੇ ਰਹੇ ਨੇ, ਪੰਦਰਾਂ ਮਹੀਨੇ ਤੋਂ ਉੱਪਰ ਅਠਾਰਾਂ ਮਹੀਨਿਆਂ ਤੱਕ ਸੱਤ ਪੁਆਇੰਟ ਦਸ ਪਰਸੈਂਟ ਦੇ ਰਹੇ ਨੇ ਅਤੇ ਅਠਾਰਾਂ ਮਹੀਨਿਆਂ ਤੋਂ ਇੱਕੀ ਮਹੀਨਿਆਂ ਤੱਕ ਸੱਤ ਪੁਆਇੰਟ ਪੱਚੀ ਫੀਸਦੀ ਦੇ ਰਹੇ ਨੇ। ਸੋ ਸਭ ਤੋਂ ਵਧੀਆ ਵਿਆਜ ਦੀ ਦਰ ਅੱਜ ਦੇ ਟਾਈਮ ਦੇ ਵਿੱਚ ਇਸ ਵਕਤ ਇਹ ਬੈਂਕ ਸੱਤ ਪੁਆਇੰਟ ਪੱਚੀ ਫੀਸਦੀ ਵਿਆਜ ਦੇ ਰਿਹਾ ਐਫ ਡੀ ਦੇ ਉੱਪਰ ਅਤੇ ਦੇ ਰਿਹਾ ਕਦੋਂ ਇਹ? ਅਠਾਰਾਂ ਮਹੀਨੇ ਦੀ ਘੱਟੋ ਘੱਟ ਐਫ ਡੀ ਕਰਨੀ ਪਵੇਗੀ ਅਤੇ ਇੱਕੀ ਮਹੀਨੇ ਦੇ ਵਿੱਚ ਵਿੱਚ, ਅਠਾਰਾਂ ਮਹੀਨੇ ਤੋਂ ਲੈ ਕੇ ਇੱਕੀ ਮਹੀਨੇ ਦੇ ਵਿੱਚ ਵਿੱਚ ਲਈ ਜੇਕਰ ਅਸੀਂ ਐਫ ਡੀ ਅੱਜ ਦੇ ਤਰੀਕ ਦੇ ਵਿੱਚ ਕਰ ਦਈਏ ਤਾਂ ਸਾਨੂੰ ਸਵਾ ਸੱਤ ਪਰਸੈਂਟ ਵਿਆਜ ਦੀ ਦਰ ਇੱਥੋਂ ਮਿਲੇਗੀ। ਹਾਲਾਂਕਿ ਹੋਰ ਉੱਪਰ ਜੇਕਰ ਆਪਾਂ ਚਲੇ ਜਾਈਏ ਤਾਂ ਚਾਰ ਸਾਲ ਸੱਤ ਮਹੀਨੇ ਤੋਂ ਪਚਵੰਜਾ ਮਹੀਨੇ ਤੱਕ ਸੱਤ ਪੁਆਇੰਟ ਵੀਹ ਫੀਸਦੀ ਹੈ। ਚਾਰ ਸਾਲ ਦੀ ਐਫ ਡੀ ਕਰਾਂਗੇ ਤਾਂ ਸੱਤ ਪੁਆਇੰਟ ਵੀਹ ਫੀਸਦੀ ਹੈ। ਹਾਲਾਂਕਿ ਅਠਾਰਾਂ ਮਹੀਨੇ ਤੋਂ ਇੱਕੀ ਮਹੀਨੇ ਤੱਕ ਸੱਤ ਪੁਆਇੰਟ ਪੱਚੀ ਫੀਸਦੀ ਹੈ। ਸਭ ਤੋਂ ਵੱਧ ਵਿਆਜ ਦੀ ਦਰ ਸਾਨੂੰ ਅਠਾਰਾਂ ਮਹੀਨੇ ਤੋਂ ਇੱਕੀ ਮਹੀਨੇ ਦੇ ਵਿਚਕਾਰ ਅੱਜ ਦੀ ਤਰੀਕ ਦੇ ਵਿੱਚ ਮਿਲ ਰਹੀ ਹੈ। ਸੋ ਸਾਨੂੰ ਇਸ ਤਰ੍ਹਾਂ ਵਿਆਜ ਦੀ ਦਰ ਚੈੱਕ ਕਰ ਲੈਣੀ ਚਾਹੀਦੀ ਹੈ ਅਤੇ ਚੈੱਕ ਕਰਕੇ ਇਹ ਵੀ ਦੇਖ ਲਓ ਕਿ ਅਸੀਂ ਕਿੰਨੀ ਦੇਰ ਲਈ ਐਫ ਡੀ ਕਰਵਾਉਣੀ ਚਾਹੁੰਦੇ ਹਾਂ, ਤਾਂ ਉਸ ਸਮੇਂ ਦੇ ਵਿੱਚ ਸਾਨੂੰ ਸਭ ਤੋਂ ਵੱਧ ਵਿਆਜ ਕਿੱਥੇ ਮਿਲ ਰਿਹਾ ਹੈਗਾ। ਸੋ ਸਮੇਂ ਨੂੰ ਥੋੜ੍ਹਾ ਬਹੁਤਾ ਅੱਗੇ ਪਿੱਛੇ ਕਰ ਸਕਦੇ ਹਾਂ ਅਤੇ ਕੋਸ਼ਿਸ਼ ਕਰੋ ਕਿ ਵੱਧ ਵਿਆਜ ਦੀ ਦਰ ਵਾਲੀ ਜੋ ਹੈਗੀ ਹੈ ਉਸ ਸਮੇਂ ਦੇ ਵਿੱਚ ਆਪਣੀ ਐਫ ਡੀ ਨੂੰ ਆਪਾਂ ਕਰਵਾਈਏ ਤਾਂ ਕਿ ਵੱਧ ਤੋਂ ਵੱਧ ਵਿਆਜ ਸਾਨੂੰ ਮਿਲ ਸਕੇ। ਸੋ ਦੋਸਤੋ, ਇਹ ਤਾਂ ਚੈੱਕ ਕਰਨ ਦਾ ਤਰੀਕਾ ਹੋ ਗਿਆ ਨੈਟ ਬੈਂਕਿੰਗ ਜਾਂ ਫਿਰ ਮੋਬਾਈਲ ਐਪ ਦੇ ਨਾਲ। ਇਸ ਦੇ ਨਾਲ ਹੀ ਦੋਸਤੋ, ਤੁਸੀਂ ਇਹਨਾਂ ਵਿਆਜ ਦੀ ਦਰਾਂ ਨੂੰ ਆਨਲਾਈਨ ਜਾ ਕੇ ਵੀ ਕਿਸੇ ਵੀ ਬੈਂਕ ਦੇ ਵਿਆਜ ਦੀ ਦਰ ਨੂੰ ਚੈੱਕ ਕਰ ਸਕਦੇ ਹੋ। ਹੁਣ ਜੇਕਰ ਤੁਸੀਂ ਐਫ ਡੀ ਕਰਨ ਦੇ ਲਈ ਸਿੱਧਾ ਆਪਣੇ ਬੈਂਕ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਜਾ ਕੇ ਵੀ ਤੁਸੀਂ ਆਪਣੇ ਬੈਂਕ ਦੇ ਅਧਿਕਾਰੀ ਦੇ ਕੋਲੋਂ ਇਹ ਜਾਣਕਾਰੀ ਹਾਸਲ ਕਰ ਸਕਦੇ ਹੋ ਕਿ ਬੈਂਕ ਦੇ ਵੱਲੋਂ ਅੱਜ ਦੇ ਦਿਨ ਦੇ ਵਿੱਚ ਐਫ ਡੀ ਦਾ ਵਿਆਜ ਦੀ ਦਰਾਂ ਦਾ ਰੇਟ ਵੱਖ-ਵੱਖ ਤਰ੍ਹਾਂ ਦਾ ਕੀ ਸ਼ਡਿਊਲ ਹੈਗਾ। ਤਾਂ ਫਿਰ ਤੁਸੀਂ ਉਹ ਵੱਖ-ਵੱਖ ਤਰ੍ਹਾਂ ਦਾ ਵਿਆਜ ਅਤੇ ਵੱਖ-ਵੱਖ ਸਮੇਂ ਦੀ ਐਫ ਡੀ ਦੇ ਬਾਰੇ ਦੇ ਵਿੱਚ ਜਾਣਕਾਰੀ ਹਾਸਲ ਕਰਕੇ ਤੁਸੀਂ ਖੁਦ ਫੈਸਲਾ ਲੈ ਸਕਦੇ ਹੋ ਕਿ ਤੁਸੀਂ ਕਿਹੜੀ ਐਫ ਡੀ ਕਰਵਾਉਣੀ ਹੈ। ਸੋ ਦੋਸਤੋ, ਜੇਕਰ ਤੁਸੀਂ ਪੰਜ ਸਾਲ ਦੀ ਐਫ ਡੀ ਕਰਵਾਉਣਾ ਚਾਹੁੰਦੇ ਹੋ ਅਤੇ ਵੱਧ ਵਿਆਜ ਦੀ ਦਰ ਦੋ ਸਾਲ ਦੇ ਵਿੱਚ ਮਿਲ ਰਹੀ ਹੈ, ਤਾਂ ਤੁਸੀਂ ਦੋ ਸਾਲ ਦੀ ਐਫ ਡੀ ਕਰਵਾ ਕੇ ਵੱਧ ਵਿਆਜ ਦੀ ਦਰ ਹਾਸਲ ਕਰ ਲਓ ਅਤੇ ਐਫ ਡੀ ਜਦੋਂ ਖਤਮ ਹੋ ਜਾਵੇਗੀ, ਉਸ ਵਕਤ ਫਿਰ ਦੁਬਾਰੇ ਚੈੱਕ ਕਰ ਲਓ ਕਿ ਕਦੋਂ ਵਿਆਜ ਮੈਨੂੰ ਕਿੰਨੀ ਦੇਰ ਦੀ ਐਫ ਡੀ ਦੇ ਉੱਪਰ ਵਿਆਜ ਵੱਧ ਮਿਲ ਰਿਹਾ, ਤਾਂ ਫਿਰ ਉਸ ਨੂੰ ਫਿਰ ਦੁਬਾਰਾ ਤੋਂ ਐਫ ਡੀ ਨੂੰ ਤੁਸੀਂ ਚਾਲੂ ਕਰ ਸਕਦੇ ਹੋ। ਸੋ ਇਸ ਮਾਧਿਅਮ ਦੇ ਨਾਲ ਤੁਸੀਂ ਘੱਟ ਸਮੇਂ ਦੇ ਵਿੱਚ ਐਫ ਡੀ ਦੇ ਉੱਪਰ ਵੱਧ ਵਿਆਜ ਦੀ ਦਰ ਹਾਸਲ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਹੁਣ ਮੈਨੂੰ ਦਿਓ ਇਜਾਜ਼ਤ, ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।